ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਜ਼ਬਰਦਸਤ ਹੋ? ਫੰਟਾਸਟਿਕ ਹੋ? ਰਿਹਾ ਕਰੋ ਚਾਰਜ ਇੱਕ ਸੌ ਇੱਕ ਪਰਸੈਂਟ। ਅੱਜ ਦਾ ਫੇਸ ਚੈਲੰਜ ਹੈ, ਬਰਫ਼ ਆਪਾਂ ਪਾ ਲਈ ਡੋਂਗੇ 'ਚ ਤੇ ਮਨਪ੍ਰੀਤ ਜੀ ਦੇ ਚਿਹਰੇ ਤੇ ਆਪਾਂ ਪੂਰਾ ਗਲੋ ਲਿਆਉਣਾ ਹੈ। ਮੈਂ ਕਹਣਾ ਹੈ ਫਿੱਕਾ ਪਾ ਦਾਂਗੇ ਸੂਰਜ ਨੂੰ, ਤੇ ਇਸ ਲਈ ਆਪਾਂ ਅੱਜ ਆਈਸ ਚੈਲੰਜ ਕਰ ਰਹੇ ਹਾਂ। ਹੈ ਸਟਾਰਟ ਕਰੀਏ ਫਿਰ ਆਪਾਂ।
ਚਲੋ।
ਦੇਖੋ, ਆਪਾਂ ਇਹ ਪੰਜ ਵਾਰ ਕਰਾਂਗੇ।
ਪੰਜ ਵਾਰ?
ਹਾਂ,
ਕਿੰਨੇ ਕਿੰਨੇ ਮਿੰਟ ਲਈ?
ਪੰਜ ਪੰਜ ਸੈਕਿੰਡ ਲਈ।
ਟਾਈਮਿੰਗ ਲਾਈ?
ਟਾਈਮਿੰਗ ਦੀ ਲੋੜ ਨਹੀਂ, ਉਹ ਟਾਈਮ ਪੀਸ ਹੈਗਾ ਆਪਣੇ ਕੋਲੇ।
ਪੰਜ ਮਿੰਟ ਲਈ।
ਪੰਜ ਮਿੰਟ ਲਈ ਨਹੀਂ, ਪੰਜ, ਹਾਂ, ਪੰਜ ਟਾਈਮ ਤੇ ਪੰਜ ਸੈਕਿੰਡ, ਠੀਕ ਹੈ।
ਪੰਜ ਸਕਿੰਟ। ਫਸਟ ਕਿਹਦੀ ਹੈ ਟਰਮ?
ਮੈਂ ਪੰਜ ਗਿਣੂੰਗਾ, ਫਸਟ ਤੇਰੀ ਹੈ ਨਾ।
ਮੇਰੀ।
ਹਾਂ, ਫਿਰ ਤੇਰੇ ਚਿਹਰੇ ਤੇ ਆਪਾਂ ਗਲੋ ਲਿਆਉਣਾ ਪੂਰਾ, ਠੀਕ ਹੈ।
ਠੀਕ ਹੈ ਜੀ।
ਚਲੋ ਸਟਾਰਟ ਕਰੀਏ।
ਓਕੇ।
ਸਟਾਰਟ। ਇੱਕ ਦੋ ਤਿੰਨ ਚਾਰ ਪੰਜ।
ਹਾਂ,
ਕਿਵੇਂ ਰਿਹਾ?
ਹਾਏ, ਇੰਨਾ ਠੰਡਾ ਪਾਣੀ, ਸਾਹ ਬੰਦ ਹੋ ਗਿਆ ਵਿੱਚ। ਹੁਣ ਤੁਹਾਡੀ ਵਾਰੀ।
ਨਹੀਂ, ਮੇਰੀ ਨਹੀਂ, ਫਿਰ ਪਹਿਲਾਂ ਤੇਰੇ ਕਰਾਂਗੇ ਨਾ ਪੂਰੇ।
ਅੱਛਾ
ਮੇਰੇ ਵਾਲਾ ਡੋਂਗਾ ਪਿਆ ਅਲੱਗ ਹਜੇ, ਫਿਰ ਮੇਰੇ ਵਾਲੇ।
ਅੱਛਾ, ਉਹ ਤੁਸੀਂ ਆਪਦਾ ਅਲੱਗ ਲਾਉਂਗੇ?
ਹਾਂ, ਫਿਰ ਆਪਦਾ ਫੇਸ ਤੂੰ ਪੂਰਾ ਡਿਪ ਕਰਨਾ ਐ ਥੋੜੀ ਐ ਤੂੰ ਹੁਣ।
ਠੀਕ ਹੈ, ਚੰਗਾ, ਠੀਕ ਹੈ।
ਹਾਂ, ਰੁੰਡੀ ਨਾ ਪਿੱਟ। ਚੱਲ ਹੁਣ ਸੈਕਿੰਡ। ਚੱਲ, ਇੱਕ ਦੋ ਤਿੰਨ ਚਾਰ ਪੰਜ।
ਆਹ
ਕਿਵੇਂ ਦਾ ਰਿਹਾ? ਜ਼ਬਰਦਸਤ।
ਕੱਪੜਾ ਤਾਂ ਰੱਖਣਾ ਸੀ ਕੋਈ।
ਆ ਕੱਪੜਾ ਦਿੰਦਾ ਮੈਂ, ਕੱਢ ਜਾ।
ਓ ਹੋ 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 ਹੋ,
ਐਕਸਪ੍ਰੈਸ਼ਨ, ਹਾਲਾਤ ਹਾਲਾਤ ਦੱਸੋ ਕਿਵੇਂ ਨੇ? ਠੀਕ ਨੇ?
ਸਾਹ ਨਹੀਂ ਆ ਰਿਹਾ ਇਹਦੇ ਵਿੱਚ। ਉਹ ਠੰਡਾ ਠੰਡਾ ਪਾਣੀ,
ਠੰਡਾ ਠੰਡਾ ਕਿੰਨਾ ਕੁ ਠੰਡਾ ਹੋਵੇ? ਹਾਂ ਓਏ, ਠੰਡਾ ਹੈ, ਸੱਚੀ ਠੰਡਾ ਹੈ।
ਸਾਹ ਬੰਦ ਹੁੰਦਾ।
ਫੇਰ ਗਲੋ ਵੀ ਫੇਰ ਹੀ ਆਊਗਾ ਨਾ, ਇਹ ਤਾਂ ਫਿਰ ਮਾੜਾ ਮੋਟਾ ਕਰਨਾ ਪਊਗਾ। ਇੱਕ ਦੋ ਤਿੰਨ ਚਾਰ ਪੰਜ।
ਰੁਕ ਗਾ ਤਾਂ ਗਏ ਸੀ।
ਮੈਂ ਭੁੱਲ ਗਿਆ ਸੀ ਗਿਣਤੀ। ਇਹ ਹੋ ਗਿਆ ਹੁਣ ਤਿੰਨ ਵਾਰੀ।
ਹਾਂ, ਤਿੰਨ ਵਾਰ।
ਹਾਂ, ਤਿੰਨ ਵਾਰੀ ਹੋ ਗਿਆ ਬਸ, ਹੁਣ ਤਾਂ ਦੋ ਟਾਈਮ ਰਹਿ ਗਿਆ।
ਹੋ ਹੋ ਹੋ,
ਇੱਕ ਦੋ ਤਿੰਨ ਚਾਰ ਪੰਜ।
ਹਾਂ,
ਗਲੋ ਫੇਰ ਹੀ ਆਊਗਾ ਨਾ, ਇਹ ਤਾਂ ਮਾੜਾ ਮੋਟਾ ਦੁੱਖ ਦਰਦ ਝੱਲਣਾ ਪਊਗਾ।
ਇਹ ਠੰਡਾ ਠੰਡਾ ਪਾਣੀ ਹੈਗਾ ਬਹੁਤ।
ਹਾਂ, ਦੇਖੇ ਨਾਲੇ ਚੀਜ਼ ਬਹੁਤ ਘੈਂਟ ਹੈ, ਨਾ ਤਾਂ ਕੋਈ ਇਹ ਤੇ ਨਾ ਤਾਂ ਕੋਈ ਇਹਦੇ ਪੈਸੇ ਲੱਗਣ, ਨਾ ਕੋਈ ਉਹ ਹੈ, ਹਨਾ?
ਬਹੁਤ ਬੁਰਾ ਹਾਲ ਆ ਜੀ।
ਇਹ ਤਾਂ ਫ੍ਰੀ ਦੀ ਚੀਜ਼ ਹੈ।
ਲਾਸਟ ਰਹਿ ਗਈ ਇੱਕ।
ਲਾਸਟ ਟਾਈਮ, ਲਾਸਟ ਟਾਈਮ। ਇੱਕ ਦੋ ਤਿੰਨ ਚਾਰ ਪੰਜ।
ਡਨ ਡਨ।
ਹਾਏ
ਕਿਵੇਂ ਰਿਹਾ ਫਿਰ?
ਹਾਏ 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 ਹਾਏ, ਨਾ ਬਹੁਤ ਬੁਰਾ ਹਾਲ ਸੀ।
ਜ਼ਬਰਦਸਤ। ਬਹੁਤ ਬੁਰਾ ਹਾਲ ਸੀ।
ਹਾਂ,
ਹੁਣ ਤੂੰ ਦੇਖੀ ਜਾਈਂ, ਤੇਰਾ ਫੇਸ ਨਾ ਐ ਸੂਰਜ ਵਾਂਗੂ ਚਮਕੂਗਾ।
ਦੇਖਦੇ ਆ।
ਹਾਂ, ਨਹੀਂ, ਮੈਂ ਸੱਚੀ ਸੁਣਿਆ ਇਹਦੇ ਨਾਲ ਨਾ ਜੇ ਆਪਾਂ ਇਹਨੂੰ ਡਿਪ ਕਰੀਏ ਰੋਜ਼, ਹਨਾ, ਫਾਈਵ ਜੇ
ਸਾਹ ਬੰਦ ਹੁੰਦਾ। ਹੁਣ ਤਾਂ ਮਜ਼ਾ ਆਇਆ, ਸਾਹ ਬੰਦ ਹੁੰਦਾ ਫਿਰ ਪਾਣੀ 'ਚ।
ਹਾਂ ਜੇ ਆਪਾਂ ਫਾਈਵ ਟਾਈਮ ਇਹਨੂੰ ਰੋਜ਼ ਡਿਪ ਕਰੀਏ, ਪੰਜ ਪੰਜ ਸੈਕਿੰਡ, ਮਹੀਨਾ ਡਿਪ ਕਰ ਲਓ ਤੇ ਤੁਸੀਂ ਆਪਦੇ ਫੇਸ ਤੇ ਗਲੋ ਦੇਖਿਓ ਪੂਰਾ ਜ਼ਬਰਦਸਤ।
ਮੈਂ ਤੁਹਾਡਾ ਪਾਣੀ ਲਿਆਵਾਂ ਹੁਣ? ਤੁਹਾਡਾ ਪਾਣੀ ਸ ਉਹ ਬਰਫ, ਉਹ
ਹਾਂ, ਹੁਣ ਵਾਰੀ ਮੇਰੀ ਹੈ। ਤੁਹਾਡੇ ਵੱਲੋਂ ਕੰਪਲੀਟ ਹੋ ਗਿਆ ਹੁਣ ਫਾਈਵ ਟਾਈਮ ਫਾਈਵ ਸੈਕਿੰਡ।
ਉਹ ਬਰਫ ਤੋੜ ਦੋ।
ਹਾਂ, ਓਕੇ, ਹੁਣ ਵਾਰੀ ਮੇਰੀ ਹੈ, ਹੁਣ ਵਾਰੀ ਆਪਣੀ ਹੈ।
ਆ ਜਾਓ।
ਕਿਤੇ ਇਹਨਾਂ ਨੂੰ ਐਂ ਤਾਂ ਨਹੀਂ ਹੈਗਾ ਵੀ ਕੱਲਾ ਪਾਣੀ ਪਾ ਰੱਖਿਆ?
ਕੀ? ਬਰਫ ਦਿਖਾਓ ਚੱਕ ਕੇ। ਆ ਦੇਖੋ ਬਰਫ।
ਹਾਂ ਹਾਂ, ਲਓ ਜੀ, ਵਾਰੀ ਹੁਣ ਆਪਣੀ ਹੈ। ਪਹਿਲੀ ਵਾਰ ਟਰਾਈ ਕਰਾਂਗੇ, ਹਨਾ? ਮੈਂ ਕਹਣਾ ਅੱਜ ਤੱਕ ਟਰਾਈ ਨਹੀਂ ਕੀਤਾ।
ਨਾ, ਚਲੋ ਸਟਾਰਟ।
ਸਟਾਰਟ ਕਰਦੇ ਹਾਂ ਐਡੀ ਛੇਤੀ। ਦੇਖ, ਪੰਜ ਸੈਕਿੰਡ ਨੇ, ਠੀਕ ਹੈ? ਪੰਜ ਸੈਕਿੰਡ ਬਾਅਦ ਬਸ ਫੇਸ ਬਾਹਰ ਕੱਢ ਲੂੰ ਮੈਂ, ਠੀਕ ਹੈ?
ਓਕੇ,
ਠੰਡਾ ਤਾਂ ਨਹੀਂ ਯਾਰ ਵਾਲਾ?
ਸਟਾਰਟ। ਇਹਦਾ ਪਤਾ ਲੱਗੂ।
ਹਾਂ, ਖੜ ਜਾ ਫਿਰ, ਖੜ ਜਾ ਫਿਰ ਇੱਕ ਮਿੰਟ।
ਚਲੋ ਸਟਾਰਟ। ਜਮਾ ਬਿਲਕੁਲ ਡਿੱਪ ਕਰਨਾ ਜਮਾ। ਮੈਂ ਸਾਰਾ ਮੂੰਹ ਉਹ ਕੀਤਾ ਸੀ ਅੰਦਰ।
ਜਾ। ਅੱਛਾ, ਖੜ ਜਾ ਫਿਰ, ਹੁਣ ਗਿਣ, ਹੁਣ ਗਿਣ, ਚੱਲ।
ਸਟਾਰਟ।
ਇਹਦਾ ਠੰਡਾ ਹੋਏ। ਤੂੰ ਕਿਵੇਂ ਵਾਲੇ ਯਾਰ ਹੈ? ਚੱਲ।
ਸਟਾਰਟ। ਤੁਹਾਡਾ ਤਾਂ ਮੂੰਹ ਹੀ ਨਹੀਂ ਆਉਂਦਾ। ਇੱਕ, ਦੋ, ਤਿੰਨ, ਚਾਰ, ਪੰਜ। ਤੁਹਾਡਾ ਤਾਂ ਮੂੰਹ ਹੀ ਨਹੀਂ ਆਉਂਦਾ ਵਿੱਚ।
ਨਹੀਂ ਨਹੀਂ, ਆ ਗਿਆ ਸੀ ਯਾਰ, ਆ ਦੇਖ ਆ
ਆ ਆ ਆ ਵਾਲੀਆਂ ਚੀਜ਼ਾਂ ਤੋਂ ਨਹੀਂ।
ਲੈ। ਹੁਣ ਹੁਣ ਫਿਰ ਹੁਣ ਕੰਨ 'ਚ ਪਾਣੀ ਪੈ ਜਾਊਗਾ ਫਿਰ ਜੇ ਬਾਹਲਾ ਉਹ ਹੋ ਗਿਆ।
ਲੈ
ਠੀਕ ਹੈ ਯਾਰ, ਆ ਸਹੀ ਹੈ, ਜਮਾ ਸਹੀ ਹੈ।
ਚਲੋ ਸਟਾਰਟ।
ਹੋ, ਠੀਕ ਹੈ ਓਏ, ਕੋਈ ਏਡੀ ਗੱਲ ਨਹੀਂ, ਨਾਰਮਲ ਹੈ, ਕੋਈ ਬਾਹਲੀ ਵੱਡੀ ਗੱਲ ਨਹੀਂ।
ਸਟਾਰਟ।
ਹੁਣ ਸੈਕਿੰਡ ਟਰਮ, ਚੱਲ।
ਸਟਾਰਟ। ਇੱਕ, ਦੋ, ਤਿੰਨ, ਚਾਰ, ਪੰਜ।
ਯਾਰ ਮੈਂ ਕਹਣਾ ਮੈਂ ਕਹਣਾ ਯਾਰ ਐਂ ਜੇ ਲੱਗ ਰਿਹਾ ਹੈ ਵੀ ਯਾਰ ਬੜੀ ਰਿਲੈਕਸੇਸ਼ਨ ਜੀ ਮਿਲ ਰਹੀ ਹੈ, ਜ਼ਬਰਦਸਤ ਚੀਜ਼ ਹੈ।
ਕਿਵੇਂ ਦਾ ਫੀਲ ਹੋ ਰਿਹਾ ਹੈ?
ਸਹੀ ਗੱਲ ਹੈ, ਮੈਂ ਤਾਂ ਵੀਡੀਓ 'ਚ ਦੇਖਿਆ ਸੀਗਾ ਵੀ ਜਦੋਂ ਆਪਾਂ ਫੇਸ ਡਿਪ ਕਰਦੇ ਆ ਨਾ, ਵੀ ਉਦੋਂ ਬਹੁਤ ਰਿਲੈਕਸੇਸ਼ਨ ਮਿਲਦੀ ਹੈ। ਸੱਚੀ ਗੱਲ ਹੈ। ਐਂ ਜੇ
ਸਹੀ ਗੱਲ ਆ, ਪਾਣੀ ਦੇ ਵਿੱਚ ਤਾਂ ਇਦਾਂ ਹੋਊਗਾ ਹੀ, ਠੰਡਾ ਠੰਡਾ ਆ, ਆਈਜ਼ ਠੰਡੀਆਂ ਹੋ ਗਈਆਂ।
ਹਾਂ, ਨਹੀਂ ਆਇਆ ਐਂ ਜੇ ਲੱਗਦਾ ਯਾਰ ਜਿਵੇਂ ਨਾ ਮਤਲਬ ਹਨਾ। ਹੁਣ ਹੁਣ ਕਿੰਨੀ ਵਾਰ ਵਾ?
ਚਲੋ ਥਰਡ ਥਰਡ
ਥਰਡ ਵਾਰ ਹੈ। ਚਲ।
ਸਟਾਰਟ। ਇੱਕ, ਦੋ, ਤਿੰਨ, ਚਾਰ, ਪੰਜ।
ਆਹ ਤਾਂ ਯਾਰ ਕੰਮ ਬਾਹਲਾ ਟੇਢਾ ਹੈ ਹਨਾ। ਨਹੀਂ ਯਾਰ, ਰੋਜ਼ ਤਾਂ ਨਹੀਂ ਯਾਰ ਕਿਸੇ ਤੋਂ ਹੁੰਦਾ ਹੋਣਾ ਇਹ, ਹਨਾ?
ਡੇਲੀ ਨਹੀਂ ਕਰ ਸਕਦਾ ਕੋਈ ਵੀ।
ਉਹਦਾ ਕੀ ਕਹਣਾ, ਕੋਈ ਹਫਤੇ ਦਸ ਦਿਨਾਂ ਦੇ ਵਿੱਚ ਧੁੱਪ ਦੇ ਵਿੱਚ ਬਹਿ ਕੇ ਬੰਦਾ ਹਨਾ, ਠੰਡ ਦੇ ਵਿੱਚ ਕਰ ਲੇ ਜਾਂ ਗਰਮੀ 'ਚ ਕਰ ਲੇ।
ਗਰਮੀ 'ਚ ਹੀ ਹੁੰਦਾ, ਠੰਡ 'ਚ ਤਾਂ ਕਿੱਥੋਂ ਹੋਊ?
ਨਹੀਂ ਹੋ ਸਕਦਾ ਠੰਡ 'ਚ ਵੀ ਧੁੱਪ 'ਚ ਬੈਠ ਕੇ।
ਚਲੋ।
ਪਰ ਯਾਰ ਇੰਨੀ ਕੇਅਰ ਜੀ ਕੌਣ ਕਰਦਾ ਅੱਜ ਕੱਲ?
ਕਿਸੇ ਕੋਲ ਟਾਈਮ ਨਹੀਂ ਹੈਗਾ।
ਪਰ ਕਰਨੀ ਚਾਹੀਦੀ ਹੈ ਯਾਰ।
ਚਲੋ।
ਹੁਣ ਕਿੰਨੀ ਵਾਰੀ ਹੈ?
ਚੌਥੀ ਵਾਰੀ।
ਹਜੇ ਚੌਥੀ ਵਾਰੀ ਹੈ। ਚੱਲ ਸਟਾਰਟ।
ਸਟਾਰਟ। ਸਟਾਰਟ। ਇੱਕ, ਦੋ, ਤਿੰਨ, ਚਾਰ, ਪੰਜ।
ਹੋ,
ਸਾਹ ਬੰਦ ਹੁੰਦਾ ਨਾ,
ਸਹੀ ਗੱਲ ਆ ਯਾਰ।
ਸਾਹ ਰੁਕਦਾ ਗਾ।
ਹੋ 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 ਮੇਰਾ ਹੈਡ ਮਾਈਕ੍ਰੋਫੋਨ ਆ ਵੀ ਆ ਗਿਆ ਪਾਣੀ ਚ।
ਨਾ, ਮੇਰਾ ਤਾਂ ਨਹੀਂ ਕਿਹਾ ਸੀ।
ਵਧੀਆ ਨਾ ਨਾ ਆਹ ਤਾਂ ਯਾਰ ਕੰਮ ਟੇਢਾ ਹੈਗਾ। ਆਪਾਂ ਕਹਿ ਤਾਂ ਦਿੰਦੇ ਆ ਯਾਰ, ਉਹ ਉਹਦਾ ਫੇਸ ਐਕਟਰ ਨਹੀਂ ਦਾ ਐਕਟਰ ਦਾ ਇੰਨਾ ਘੈਂਟ ਹੈਗਾ।
ਉਹ ਡੇਲੀ ਆਈਸ ਆਏ ਪਾਣੀ ਦੇ ਵਿੱਚ ਹਨਾ ਉਹ ਕਰਦੇ ਹੋਣਗੇ।
ਹਾਂ, ਕਰਨਾ ਔਖਾ ਯਾਰ, ਇਹ ਚੀਜ਼ਾਂ ਕਰਨੀਆਂ ਔਖੀਆਂ ਨੇ।
ਤਾਈਓ ਫੇਰ ਜੇ ਆਪਾਂ ਡੇਲੀ ਆਹ ਕਰੀਏ, ਆਪ ਨੂੰ ਆਦਤ ਪੈ ਜੂ।
ਹਾਂ, ਆਹ ਤਾਂ ਵੈਸੇ ਯਾਰ ਬਾਕੀ ਆਪਣੇ ਆਪਣੇ ਆਪਣਾ ਕੰਮ ਨਹੀਂ ਹੈਗਾ ਇਹ, ਆਪਾਂ ਤਾਂ ਕਦੇ ਕਦਾਈ ਵਾਲੇ ਆਂਗੇ ਹਨਾ।
ਸਟਾਰਟ।
ਹੁਣ ਕਿੰਨੀ ਵਾਰੀ ਹੈ?
ਪੰਜਵੀਂ।
ਬਸ ਲਾਸਟ ਹੈ, ਕਰੀਏ ਫਿਰ।
ਚਲੋ।
ਹੋ
ਸਟਾਰਟ। ਇੱਕ, ਦੋ, ਤਿੰਨ, ਚਾਰ, ਪੰਜ।
ਓਹ ਹੋ
ਸਾਹ ਰੋਕਣਾ ਕਿੰਨਾ ਔਖਾ ਨਾ ਇਹਦੇ ਵਿੱਚ,
ਹੋ ਸਹੀ ਗੱਲ ਹੈ ਬਈ।
ਪਾਣੀ ਠੰਡੇ ਠੰਡੇ ਪਾਣੀ 'ਚ।
ਹੋ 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 ਹੋ। ਮੈਂ ਕਹਣਾ ਨਜ਼ਾਰਾ ਹੀ ਆ ਗਿਆ। ਸਹੀ ਗੱਲ ਹੈ ਯਾਰ, ਬਹੁਤ ਵਧੀਆ ਲੱਗਿਆ,
ਜ਼ਬਰਦਸਤ।
ਜ਼ਬਰਦਸਤ, ਫੰਟਾਸਟਿਕ, ਜਮਾ ਮੈਂ ਕਹਣਾ ਪੂਰਾ ਘੈਂਟ, ਬਹੁਤ ਵਧੀਆ ਲੱਗਿਆ ਜੀ। ਇਹ ਤੋਂ ਬਾਅਦ ਇਹਦਾ ਚੈਲੰਜ ਹੋ ਗਿਆ, ਠੀਕ ਹੈ।
ਨੈਕਸਟ ਚੈਲੰਜ ਲੈ ਕੇ ਆਵਾਂਗੇ ਆਪਾਂ।
ਨੈਕਸਟ ਚੈਲੰਜ,
ਨੈਕਸਟ ਕੀ ਕਰਾਂਗੇ?
ਨੈਕਸਟ ਬਾਡੀ ਚੈਲੰਜ ਕਰਾਂਗੇ।
ਹਾਂ।
ਹਾਂ, ਉਹ ਨਹੀਂ ਹੁੰਦਾ ਵੱਡਾ ਸਾਰਾ ਡਰਮ ਜਿਹਾ ਹੁੰਦਾ ਹੈਗਾ ਹਨਾ, ਉਹਦੇ 'ਚ ਜਿਵੇਂ ਬਰਫ਼ ਪਾ ਕੇ ਫੁੱਲ ਬਾਡੀ, ਉਹ ਤਾਂ ਮਿਲ ਜੂਗਾ, ਉਹ ਤਾਂ ਕੋਈ ਬੜੀ ਵੱਡੀ ਗੱਲ ਨਹੀਂ, ਵੱਡੀ ਹੁੰਦੀ ਆ ਉਹ ਸਿੱਲੀ ਜੀ ਉਹ ਵਾਲਾ ਹਨਾ।
ਹਾਂ ਹਾਂ, ਇੰਨੀ ਬਰਫ਼ ਕਿੱਥੋਂ ਲਿਆਵਾਂਗੇ?
ਬਹੁਤ ਵਧੀਆ ਲੱਗਿਆ, ਟੂ ਗੁੱਡ, ਮੈਂ ਕਹਣਾ ਮਜ਼ਾ ਆ ਗਿਆ।
ਬਹੁਤ ਮਜ਼ਾ ਆਇਆ।
ਤੁਸੀਂ ਵੀ ਡਿਪ ਕਰਿਆ ਕਰੋ, ਚਿਹਰੇ ਤੇ ਗਲੋ ਦੇਖਿਓ ਪੂਰਾ ਜ਼ਬਰਦਸਤ ਆਊਗਾ ਹਨਾ।